ਤੁਹਾਡਾ ਇੱਕ ਕਲਾਕਾਰਾਂ ਦਾ ਹੈਗਾ ਨਾਟਕ, ਉਹਨੂੰ ਮਿਕਸ ਕੀਤਾ ਗਿਆ। ਸਾਡੀ ਵੀ ਜਿਹੜੀ ਕਲਿੱਪ ਸੀ ਉਹ ਦਿਖਾਈ ਗਈ ਬੜੀ ਅੱਛੇ ਤਰੀਕੇ ਨਾਲ, ਜਿਹੜੇ ਸਾਡੇ ਪ੍ਰੋਗਰਾਮ ਚੱਲ ਰਹੇ ਹੈ, ਜਿਹੜਾ ਕਿ ਸਰਕਾਰ ਵੀ ਚਾਹੁੰਦੀ ਹੈ ਵੀ ਸਾਡਾ ਇੱਕ ਰੰਗਲਾ ਪੰਜਾਬ ਬਣੇ। ਤੁਹਾਡਾ ਵੀ ਇੱਕ ਉਹੀ ਮੈਸੇਜ ਸੀਗਾ। ਡੀਜੀ ਸਾਹਿਬ ਵੱਲੋਂ ਵੀ ਸਾਡੇ ਪੂਰੇ ਪੰਜਾਬ ਦੇ ਵਿੱਚ ਸੰਪਰਕ ਦੇ ਪ੍ਰੋਗਰਾਮ ਚੱਲ ਰਹੇ ਹੈ। ਸੋ ਇੱਕ ਜਿਹੜਾ ਡਰੱਗ ਦਾ ਜਿਹੜਾ ਟੌਪਿਕ ਹੈ, ਇੱਕ ਬੜਾ ਵਾਸਟ ਟੌਪਿਕ ਹੈ ਤੇ ਇਹਦੇ ਵਿੱਚ ਜ਼ਿਆਦਾ ਮੈਂ ਕਹਿੰਦਾ ਵੀ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਹੈ, ਕਿਉਂਕਿ ਅਸੀਂ ਆਪਣੇ ਕੰਮ ਬਿਜ਼ੀ ਹੋ ਜਾਂਦੇ ਹਾਂ, ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੇ ਬੱਚੇ ਕੀ ਕਰ ਰਹੇ ਹੈ ਤੇ ਉਹ ਕਿਹੋ ਜਿਹੀ ਕੰਪਨੀ 'ਚ ਨੇ, ਵੀ ਉਹਨਾਂ ਦੇ ਜਿਹੜਾ ਫਰੈਂਡ ਸਰਕਲ ਹੈ ਉਹ ਕਿੱਦਾਂ ਦਾ ਹੈ। ਫਿਰ ਜਦੋਂ ਟਾਈਮ ਟੱਪ ਜਾਂਦਾ ਹੈ, ਫਿਰ ਆਪਾਂ ਬੱਚਿਆਂ ਨੂੰ ਬਲੇਮ ਕਰਦੇ ਹਾਂ, ਸਮਾਜ ਨੂੰ ਬਲੇਮ ਕਰਦੇ ਹਾਂ। ਸੋ ਪੇਰੈਂਟਸ ਨੂੰ ਵੀ ਚਾਹੀਦਾ ਹੈ ਵੀ ਬੱਚਿਆਂ ਨਾਲ ਟਾਈਮ ਸਪੈਂਡ ਕਰਨ। ਕਈ ਵਾਰ ਬੱਚੇ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਆ, ਉਹ ਗਲਤ ਪਾਸੇ ਚਲੇ ਜਾਂਦੇ ਆ। ਸੋ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ, ਆਂਢ ਗੁਆਂਢ ਦਾ ਬੜਾ ਵੱਡਾ ਰੋਲ ਹੈ। ਹੁਣ ਹਰੇਕ ਥਾਂ ਤੇ ਆਈਸੋਲੇਟਡ ਫੈਮਿਲੀਜ਼ ਹੈ। ਇਨਾਇਤ ਜੀ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਤੋਂ ਲੈ ਕੇ ਜਿਹੜਾ ਹੁਣ ਤੱਕ ਹੈ, ਉਹਦੀ ਬੜੇ ਇੱਕ ਸ਼ਾਰਟ ਵਰਜ਼ਨ ਦੇ ਵਿੱਚ ਬੜਾ ਵਧੀਆ ਤਰੀਕੇ ਨਾਲ ਸਮਝਾਇਆ ਔਰ ਬੜਾ ਇੱਕ ਅੱਛਾ ਮੈਸੇਜ ਹੈ ਵੀ ਭਗਤ ਸਿੰਘ ਜੀ ਹੋਰਾਂ ਨੇ ਜਿਹੜੀ ਆਜ਼ਾਦੀ ਦੇਖੀ ਸੀਗੀ, ਜਿਹੜੀ ਸੋਚੀ ਸੀਗੀ, ਉਸ ਤੋਂ ਲੈ ਕੇ ਹੁਣ ਤੱਕ ਦੇ ਹਾਲਾਤ ਜਿਹੜੇ ਦਿਖਾਏ ਹੈ, ਮੋਬਾਈਲ ਫੋਨ ਦਾ ਦੌਰ, ਨਸ਼ਿਆਂ ਦਾ ਦੌਰ, ਤੇ ਬੱਚਿਆਂ ਨੇ ਵੀ ਬੜੀ ਅੱਛਾ ਇੱਕ ਪਰਫਾਰਮ ਕੀਤਾ। ਇਨਾਇਤ ਜੀ ਨੇ ਬੜਾ ਅੱਛਾ ਪਰਫਾਰਮ ਕੀਤਾ। ਸਾਨੂੰ ਨਹੀਂ ਪਤਾ ਲੱਗਿਆ ਅੱਧਾ ਘੰਟਾ ਸਾਡਾ ਕਿੱਦਾਂ ਟੱਪਿਆ। ਇਸ ਲਈ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।